ਪੱਕਣਗੀਆਂ ਅੰਬੀਆਂ ਤੇ ਪਾਵਾਂਗੇ ਮੁਰੱਬਾ।
ਜੇਠ ਗਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ।
ਜੇਠ ਗਿਆ ਨੌਕਰੀ, ਜਠਾਣੀ ਦਾ ਮੂੰਹ ਬੱਗਾ।
ਨੀ ਜਠਾਣੀਏ,
ਜਠਾਣੀਏ,
ਥਾਲੀ ਵਿੱਚ ਭਬਕਾ।
ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ। ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ। ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ। ਨੀ ਜਠਾਣੀਏ, ਥਾਲੀ ਵਿੱਚ ਭਬਕਾ ਵੱਜਾ।
ਨੀ ਦਰਾਣੀਏ, ਭਬਕੇ ਦਾ
ਨੀ ਦਰਾਣੀਏ, ਲੱਗਾ। ਨੀ ਦਰਾਣੀਏ, ਭਬਕੇ ਦਾ ਹੁਣ ਪਤਾ ਲੱਗਾ। ਨੀ ਦਰਾਣੀਏ, ਭਬਕੇ ਦਾ ਹੁਣ ਪਤਾ ਲੱਗਾ। ਨੀ ਦਰਾਣੀਏ, ਭਬਕੇ ਦਾ ਹੁਣ ਪਤਾ ਲੱਗਾ। ਨੀ ਦਰਾਣੀਏ, ਭਬਕੇ ਦਾ ਹੁਣ ਪਤਾ।
ਢਾਈਆਂ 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 ਨੀ ਗਿੱਧਾ ਪਾ ਰਹੀਆਂ।
ਢਾਈਆਂ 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 ਨੀ ਗਿੱਧਾ ਪਾ ਰਹੀਆਂ।
ਨਣਦਾਂ ਤੇ ਭਰਜਾਈਆਂ।
ਭਰਜਾਈਆਂ ਗਿੱਧਾ ਪਾ ਰਹੀਆਂ। ਨਣਦਾਂ ਤੇ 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 ਭਰਜਾਈਆਂ ਗਿੱਧਾ ਪਾ ਰਹੀਆਂ।
ਉੱਚੇ ਟਿੱਬੇ ਮੈਂ ਚਰਖਾ ਕੱਤਾਂ।
ਉੱਚੇ ਟਿੱਬੇ ਮੈਂ ਚਰਖਾ ਕੱਤਾਂ।
ਚਰਖਾ ਕਰਦਾ ਘੂੰ ਨੀ ਘੂੰ।
ਚਰਖਾ ਕਰਦਾ ਘੂੰ ਨੀ ਘੂੰ।
ਤੂੰ ਮੇਰੀ ਨਣਦ ਬੜੀ ਮਜਾਜਣ।
ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ। ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ। ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ। ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ। ਤੂੰ ਨੀ ਤੂੰ, ਤੂੰ ਮੇਰੀ ਨਣਦ ਬੜੀ ਮਜਾਜਣ। ਤੂੰ ਨੀ।
ਛੋਟੀ ਨਣਦ ਵੱਡੀ ਭਰਜਾਈ।
ਛੋਟੀ ਨਣਦ ਵੱਡੀ ਭਰਜਾਈ।
ਗਿੱਧੇ ਦਾ ਸ਼ਿੰਗਾਰ ਬਣੀਆਂ।
ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ।
ਵੇ ਸੁਣ ਵੇ ਮੁੰਡਿਆ ਐਨਕ ਵਾਲਿਆ।
ਵੇ ਮੁੰਡਿਆ ਐਨਕ ਵਾਲਿਆ।
ਸੁਣ ਵੇ ਮੁੰਡਿਆ ਐਨਕ ਵਾਲਿਆ।
ਸੁਣ ਵੇ ਮੁੰਡਿਆ ਐਨਕ ਵਾਲਿਆ।
ਫੋਟੋ ਖਿੱਚਦਾ ਮੇਰੀ ਵੇ, ਵਿੱਚੇ ਤਾਂ ਤੂੰ ਬਣਾਉਣਾ ਵੀਡੀਓ।
ਵਿੱਚੇ ਤਾਂ ਤੂੰ ਬਣਾਉਣਾ ਵੀਡੀਓ।
ਚੰਗੀ ਨਾ ਗੱਲ ਤੇਰੀ।
ਚੰਗੀ ਨਾ ਗੱਲ ਤੇਰੀ।
ਮੈਂ ਖੜ੍ਹੀ ਦੇਖਦੀ ਤੈਨੂੰ।
ਖੜ੍ਹੀ ਦੇਖਦੀ ਤੈਨੂੰ।
ਐਨਕ ਲਾਹ ਲੂੰਗੀ।
ਐਨਕ ਲਾਹ ਲੂੰਗੀ।
ਜੇ ਅੱਖ ਮਾਰੀ ਮੈਨੂੰ ਵੀ ਐਨਕ ਲਾ ਲੂੰਗੀ।
ਜੇ ਅੱਖ ਮਾਰੀ ਮੈਨੂੰ ਮੈਂ ਐਨਕ ਲਾ ਲੂੰਗੀ। ਜੇ ਅੱਖ ਮਾਰੀ ਮੈਨੂੰ ਮੈਂ ਐਨਕ ਲਾ ਲੂੰਗੀ। ਜੇ ਅੱਖ ਮਾਰੀ ਮੈਨੂੰ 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 ਐਨਕ ਲਾ ਲੂੰਗੀ।
ਮਾਮੇ ਦਾ ਵਿਆਹ ਵਾਜੇ ਵੱਜਣ ਜੋੜੀਆਂ।
ਮਾਮੇ ਦਾ ਵਿਆਹ ਵਾਜੇ ਵੱਜਣ ਜੋੜੀਆਂ।
ਗੋਡੇ ਗੋਡੇ ਘਾਹ ਕੁੜੀਓ।
ਮੈਂ ਕਿਹਾ ਗੋਡੇ ਗੋਡੇ।
ਛੋਟੀ ਭਾਣਜੀ ਨੂੰ।
ਛੋਟੀ ਭਾਣਜੀ ਨੂੰ।
ਛੋਟੀ ਭਾਣਜੀ ਨੂੰ ਚੜਿਆ।
ਚਾ ਛੋਟੀ ਭਾਣਜੀ ਨੂੰ ਚੜਿਆ, ਚਾ ਕੁੜੀਓ ਛੋਟੀ ਭਾਣਜੀ ਨੂੰ ਚੜਿਆ, ਚਾ ਕੁੜੀਓ ਛੋਟੀ ਭਾਣਜੀ ਨੂੰ ਚੜਿਆ।
ਦਾਣਾ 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 ਮੈਂ ਮੇਰੀ ਗੁੱਤ ਕਰਦੇ,
ਦਾਣਾ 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 ਮੈਂ ਮੇਰੇ ਗੁੱਤ ਕਰਦੇ।
ਪੜਨ ਸਕੂਲੇ ਜਾਣਾ ਮੈਂ ਮੇਰੀ
ਗੁੱਤ ਕਰਦੇ, ਪੜਨ ਸਕੂਲੇ ਜਾਣਾ ਮੈਂ ਮੇਰੀ ਗੁੱਤ ਕਰਦੇ, ਪੜਨ ਸਕੂਲੇ ਜਾਣਾ ਮੈਂ ਮੇਰੀ ਗੁੱਤ ਕਰਦੇ।
ਮੈਨੂੰ ਹਾਣ ਦੀ ਕੁੜੀ ਨਾ ਥਿਆਈ,
ਮੈਨੂੰ ਹਾਣ ਦੀ ਕੁੜੀ ਨਾ ਥਿਆਈ।
ਆਪਾਂ ਮਾਵਾਂ ਧੀਆਂ ਨੱਚੀਏ।
ਮੈਨੂੰ ਹਾਣ ਦੀ ਕੁੜੀ ਨਾ ਥਿਆਈ, ਆਪਾਂ ਮਾਵਾਂ ਧੀਆਂ ਨੱਚੀਏ। ਓ ਮੈਨੂੰ ਹਾਣ ਦੀ ਕੁੜੀ ਨਾ ਥਿਆਈ, ਆਪਾਂ ਮਾਵਾਂ ਧੀਆਂ ਨੱਚੀਏ। ਮੈਨੂੰ ਹਾਣ ਦੀ ਕੁੜੀ ਨਾ ਥਿਆਈ, ਆਪਾਂ ਮਾਵਾਂ ਧੀਆਂ ਨੱਚੀਏ।
ਮੈਂ ਕਿਹਾ ਆਉਣ ਨੇਰੀਆਂ, ਇੱਕ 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 ਇੱਕ, ਮੈਂ ਸਭ ਦਾ ਰਾਜੀਨਾਮਾ ਲਊ ਇਕੱਠਿਆਂ ਨੂੰ। ਇੱਕ ਮਿੰਟ। ਆਉਣ ਨੇਰੀਆਂ ਬਈ ਜਾਣ ਨੇਰੀਆਂ,
ਮੈਂ ਕਿਹਾ ਆਉਣ ਨੇਰੀਆਂ ਬਈ ਜਾਣ ਨੇਰੀਆਂ, ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ।
ਕਬੂਤਰ ਮੈਂ ਕਿਹਾ ਸੋਹਣੇ ਜੇ ਮੁੰਡੇ ਨੇ ਚੀਰਾ ਰੰਗਾ ਲਿਆ,
ਸੋਹਣੇ ਜੇ ਮੁੰਡੇ ਨੇ ਚੀਰਾ ਰੰਗਾ ਲਿਆ,
ਸ਼ੀਸ਼ੇ ਮੂਹਰੇ ਖੜ ਕੇ ਸਜਾਉਂਦਾ ਨੀ।
ਮੈਂ ਕਿਹਾ ਸ਼ੀਸ਼ੇ ਮੂਹਰੇ ਖੜ ਕੇ ਸਜਾਉਂਦਾ ਨੀ।
ਨੀ ਸਾਡੀ ਨੀ ਸਾਡੀ ਅੱਲੜਾਂ ਦੀ ਨੀਂਦ
ਸਾਡੀ ਆਉਂਦਾ ਨੀ, ਸਾਡੀ ਅੱਲੜਾਂ ਦੀ ਨੀਂਦ ਆਵਾਂਦਾ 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 ਨੀ।
ਮੈਂ ਕਿਹਾ ਚਿੱਟਾ ਕੁੜਤਾ ਪੱਗ ਗੁਲਾਬੀ,
ਚਿੱਟਾ ਕੁੜਤਾ ਪੱਗ ਗੁਲਾਬੀ,
ਕੁੰਡੀਆਂ ਮੁੱਛਾਂ ਨੈਣ ਸ਼ਰਾਬੀ,
ਕੁੜੀਆਂ ਮੁੱਛਾਂ ਨੈਣ ਸ਼ਰਾਬੀ,
ਨਿਕਲੇ ਕਬੂਤਰ ਬਣ ਕੇ,
ਵੇ ਨਿਕਲੇ ਕਬੂਤਰ ਬਣ ਕੇ, ਨੀ ਰਾਂਝੇ ਦੇ
ਨੀ ਰਾਂਝੇ ਦੇ, ਕੈਂਠੇ ਦੇ,
ਰਾਂਝੇ ਦੇ ਕੈਂਠੇ ਦੇ, ਰਾਂਝੇ ਦੇ ਕੈਂਠੇ ਦੇ, ਮੋਗੇ ਸ਼ਹਿਰ ਦੇ ਮਣਕੇ, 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 ਰਾਂਝੇ ਦੇ ਕੈਂਠੇ ਦੇ।
ਮੋਗੇ ਸ਼ਹਿਰ ਦੇ ਮਣਕੇ, ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ,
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 ਸੂਟ ਸਮਾ ਦੇ ਕਾਲਾ ਮੁੰਡਿਆ,
ਮੈਂ ਕਿਹਾ ਸੂਟ ਸਵਾ ਦੇ ਕਾਲਾ ਮੁੰਡਿਆ,
ਵੇ ਰੱਖੇ ਦਿਲ ਵਿੱਚ ਕਿਉਂ ਕਾਲਾ ਮਾੜਾ ਮੁੰਡਿਆ,
ਰੱਖੇ ਦਿਲ ਵਿੱਚ ਕਿਉਂ ਮਾੜਾ ਮੁੰਡਿਆ, ਵੇ ਰੱਖੇ ਕਿਉਂ ਦਿਲ ਵਿੱਚ ਮਾੜਾ ਮੁੰਡਿਆ, ਰੱਖੇ ਦਿਲ ਵਿੱਚ ਕਾਲਾ ਮਾੜਾ ਮੁੰਡਿਆ।
ਖੜ ਜਾ ਨੀ, ਖੜ ਜਾ। ਬਈ ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਬੱਗਾ ਕਬੂਤਰ ਅੱਖੀਆਂ ਸ਼ਰਬਤੀ,
ਵਿੱਚ ਕਜਲੇ ਦਾ ਜੋੜਾ ਡੋਰਾ ਵੇ ਨਛੱਤਰਾ ਨੱਚਦਾ,
ਜੋੜਾ ਵੇ ਨਛੱਤਰਾ ਨੱਚਦਾ ਜੋੜਾ, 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 ਜੋੜਾ ਵੇ ਨਛੱਤਰਾ।
ਹੈਲੋ ਰਮੇਸ਼ ਗੋਇਲ, ਇਹ ਕੌਣ ਹੈ Ramesh Goyal?
ਹੈਲੋ।
Member railway north zone, EPF Punjab and UT, ex member AICC. Who is Ramesh Goyal? ਵੇ ਬਾਬਾ, ਤੈਨੂੰ ਕੀ ਚਾਹੀਦਾ ਦੱਸ। ਮੈਂ ਕਿਹਾ ਬਾਬਾ ਵੇ ਕਲਾ ਮਰੋੜ,
ਬਾਬਾ ਵੇ ਕਲਾ ਮਰੋੜ, ਬਾਬਾ ਵੇ ਕਲਾ ਮਰੋੜ, ਬਾਬਾ ਵੇ ਕਲਾ ਮਰੋੜ, ਬਾਬਾ ਵੇ ਕਲਾ ਮਰੋੜ। ਲਾ ਦੇ ਜ਼ੋਰ ਨੀ ਨਿੱਕੀਏ, ਲਾ ਦੇ ਜ਼ੋਰ ਨੀ ਨਿੱਕੀਏ, ਲਾ ਦੇ ਜ਼ੋਰ।
ਬਾਬਾ ਮਾਰਨਾ ਦਾਬਾ ਨੀ ਤਾਂ ਮੈਂ ਕਿਹਾ ਗੇਰ ਕਨੀ ਦਾ ਅੜ ਗਿਆ
ਹੋ ਜੋ ਖੂਨ ਖਰਾਬਾ। ਧੱਕਾ ਲਾਉਂਦੀ ਨੂੰ ਚੜ ਗਿਆ ਵੇ ਕਲਾ ਮਰੋੜ, ਬਾਬਾ ਵੇ ਕਲਾ ਮਰੋੜ, ਬਾਬਾ ਵੇ ਕਲਾ ਮਰੋੜ। ਨੀ ਨਿੱਕੀਏ ਲਾ ਦੇ ਜ਼ੋਰ, ਨੀ ਵੇ ਲਾ ਦੇ ਜ਼ੋਰ, ਨੀ ਨਿੱਕੀਏ ਲਾ ਦੇ ਜ਼ੋਰ, ਬਾਬਾ ਵੇ
ਕਲਾ ਮਰੋੜ।
ਪਤਾ ਕੀ ਕਹਿੰਦਾ? ਪਤਾ ਕੀ ਕਹਿੰਦਾ?
ਕੀ ਕਹਿੰਦਾ?
ਪਤਾ ਕੀ ਕਹਿੰਦਾ?
ਕੀ ਕਹਿੰਦਾ?
ਬਣ ਕੇ ਤੂੰ ਨੱਚਦੀ ਪਟੋਲਿਆ ਲਾਟਨੀ,
ਤੂੰ ਨੱਚਦੀ ਪਟੋਲਿਆ,
ਬਣ ਕੇ ਤੂੰ ਨੱਚਦੀ ਪਟੋਲਿਆ ਲਾਟਨੀ,
ਬਣ ਕੇ ਤੂੰ ਨੱਚਦੀ ਪਟੋਲਿਆ ਲਾਟਨੀ,
ਬੁੱਢੜਾ ਨਾ ਜਾਣੀ ਤੇ ਪੱਟ ਦੂੰ ਚਗਾਠਨੀ,
ਬੁੱਢੜਾ ਨਾ ਜਾਣ ਤੇਰੀ ਪੱਟ ਦੂੰ ਚਗਾਟਣੀ, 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 ਬੁੱਢੜਾ ਨਾ ਜਾਣ ਤੇਰੀ ਪੱਟ ਦੂੰ ਚਗਾਟਣੀ।
ਬੱਲੇ ਨੀ ਇਹਨਾਂ ਮੁੰਡਿਆਂ ਨੇ,
ਬੱਲੇ ਨੀ ਇਹਨਾਂ ਮੁੰਡਿਆਂ ਨੇ,
ਬੱਲੇ ਨੀ ਇਹਨਾਂ ਮੁੰਡਿਆਂ ਨੇ,
ਬੱਲੇ ਨੀ ਇਹਨਾਂ ਮੁੰਡਿਆਂ ਨੇ, ਇਹਨਾਂ ਮੁੰਡਿਆਂ ਨੇ ਗਿੱਧਾ ਖੂਬ ਰਚਾਇਆ, ਇਹਨਾਂ ਮੁੰਡਿਆਂ ਨੇ ਗਿੱਧਾ ਖੂਬ ਰਚਾਇਆ, ਇਹਨਾਂ ਮੁੰਡਿਆਂ ਨੇ ਗਿੱਧਾ ਖੂਬ ਰਚਾਇਆ,
ਗਿੱਧਾ ਖੂਬ ਰਚਾਇਆ,
ਇਹਨਾਂ ਮੁੰਡਿਆਂ ਨੇ
ਗਿੱਧਾ ਖੂਬ ਰਚਾਇਆ, ਗਿੱਧਾ ਖੂਬ ਰਚਾਇਆ, ਗਿੱਧਾ ਖੂਬ ਰਚਾਇਆ, ਗਿੱਧਾ ਖੂਬ ਰਚਾਇਆ,
ਇਹਨਾਂ ਮੁੰਡਿਆਂ ਨੇ ਇਹਨਾਂ ਮੁੰਡਿਆਂ ਨੇ ਇਹਨਾਂ ਮੁੰਡਿਆਂ ਨੇ ਇਹਨਾਂ ਮੁੰਡਿਆਂ ਨੇ।
ਸੁਣ ਵੇ ਮੁੰਡਿਆ ਗੱਲ ਸਮਝਾਵਾਂ,
ਸੁਣ ਵੇ ਮੁੰਡਿਆ ਗੱਲ
ਸਮਝਾਵਾਂ,
ਹੇਠ ਬਰੋਟੀ ਬਹਿ ਕੇ ਵੇ ਤੇਰਾ ਮੇਰਾ ਮੇਲ ਨਹੀਂ ਹੋਣਾ,
ਵੇ ਤੇਰਾ ਮੇਰਾ ਮੇਲ ਨਹੀਂ ਹੋਣਾ,
ਨਿਉ ਨਹੀਂ ਲੱਗਦਾ ਚੋਰੀ ਦਾ,
ਕਿਉਂ ਨਹੀਂ ਲੱਗਦਾ ਚੋਰੀ ਦਾ,
ਮੈਂ ਨਾ ਜ਼ਾਲਮਾ ਕਹਿੰਦ ਬਹਿੰਦੀ ਪੋਤਾ ਚੋਰੀ
ਚੋਰੀ ਦਾ, ਮੈਂ ਨਾ ਜ਼ਾਲਮਾ ਕਹਿੰਦੀ ਬੋਤਾ ਚੋਰੀ ਦਾ, ਬੋਤਾ ਚੋਰੀ ਦਾ, ਪਤਾ ਚੋਰੀ ਦਾ।
ਮੈਂ ਨਾ ਜ਼ਾਲਮਾ ਬਹਿੰਦੀ ਮੈਂ ਨਾ ਜ਼ਾਲਮਾ ਬਹਿੰਦੀ, ਮੈਂ ਨਾ ਜ਼ਾਲਮਾ ਬਹਿੰਦੀ, ਮੈਂ ਨਾ ਜ਼ਾਲਮਾ ਬਹਿੰਦੀ,
ਪਤਾ ਚੋਰੀ ਦਾ। ਪਤਾ ਚੋਰੀ ਦਾ।
ਮੈਂ ਨਾ ਜ਼ਾਲਮਾ ਬਹਿੰਦੀ,
ਪਤਾ ਚੋਰੀ ਦਾ।
ਬੱਲੇ ਬੱਲੇ ਵੇ ਬੋਤਾ ਤੇਰਾ ਨਿੱਜ ਨੂੰ ਚੜੀ।
ਬੱਲੇ ਬੱਲੇ ਨੀ ਬੋਤਾ ਤੇਰਾ ਨਿੱਜ ਨੂੰ ਚੜੀ।
ਜੁੱਤੀ ਡਿੱਗ ਪਈ ਸਿਤਾਰਿਆਂ ਵਾਲੀ, ਬੋਤਾ ਤੇਰਾ ਨਿੱਜ ਨੂੰ ਚੜੀ।
ਜੁੱਤੀ ਡਿੱਗ ਪਈ ਸਿਤਾਰਿਆਂ ਵਾਲੀ, ਬੋਤਾ ਤੇਰਾ ਨਿੱਜ ਨੂੰ ਚੜੀ। ਜੁੱਤੀ ਡਿੱਗ ਪਈ ਸਿਤਾਰਿਆਂ ਵਾਲੀ, ਬੋਤਾ ਤੇਰਾ ਨਿੱਜ ਨੂੰ।
ਇੱਕ ਲੱਡੂਆ ਕੋਈ ਦੋ ਲੱਡੂਆ,
ਇੱਕ ਲੱਡੂਆ ਕੋਈ ਦੋ ਲੱਡੂਆ,
ਇੱਕ ਲੱਡੂਆ ਕੋਈ ਦੋ ਲੱਡੂਆ,
ਇੱਕ ਲੱਡੂਆ ਕੋਈ ਦੋ ਲੱਡੂਆ।
ਲੱਡੂਆਂ ਦੀ ਝੋਲੀ ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ
ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ।
ਮਾਮੀ ਨਖਰੋ ਸਾਡੇ ਆਈ, ਮਾਮੀ ਨਖਰੋ ਸਾਡੇ ਆਈ, ਮਾਮੀ ਨਖਰੋ ਸਾਡੇ ਆਈ,
ਸਾਡੇ ਆਈ।
ਅਸੀਂ ਵੀ ਲਾ ਲਈ ਕੱਤਣ ਨੂੰ,
ਅਸੀਂ ਵੀ ਲਾ ਲਈ ਕੱਤਣ ਨੂੰ।
ਨੱਚ ਨੱਚ ਵੇੜਾ ਪੱਟਣ ਨੂੰ, ਨੱਚ ਨੱਚ ਵੇੜਾ ਪੱਟਣ ਨੂੰ, ਮੈਂ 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 ਨੱਚ ਨੱਚ ਵੇੜਾ ਪੱਟਣ ਨੂੰ।
ਬੱਲੇ ਨੀ ਚੱਕ ਲੋ ਮਾਮੀ ਨੂੰ,
ਬੱਲੇ ਨੀ ਚੱਕ ਲੋ ਮਾਮੀ ਨੂੰ।
ਨਾ ਡਾਕਾ ਨਾ ਚੋਰੀ,
ਚੱਕ ਲੋ ਮਾਮੀ ਨੂੰ।
ਓਏ ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ, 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 ਨਾ ਡਾਕਾ ਨਾ ਚੋਰੀ,
ਚੱਕ ਲੋ ਮਾਮੀ ਨੂੰ,
ਨਾ ਡਾਕਾ ਨਾ ਚੋਰੀ,
ਚੱਕ ਲੋ ਮਾਮੀ ਨੂੰ।